ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ, ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਦੇ ਹਾਂ ਜੀ ਕਿੰਨੀ ਹੈ ਇਹਦੀ, ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਹਾਂ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਇਸ ਕੋਠੀ ਦੀ ਜਗ੍ਹਾ ਦੋ ਸੌ ਚਾਰ ਗਜ਼ ਹੈ ਜੀ। ਫਰੰਟ ਤੁਸੀਂ ਸਾਰੀ ਦੇਖ ਲਈ ਹੈ ਜੀ। ਐਂਟਰੀ ਤੇ ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ ਤੇ ਆਹ ਜਿਹੜਾ ਬਾਹਰੋਂ ਬਾਹਰ ਕਮਰਾ ਹੈ, ਇਹ ਇਹਨਾਂ ਨੇ ਰੈਂਟ ਤੇ ਦਿੱਤਾ ਹੋਇਆ ਜੀ। ਇਸ ਦਾ ਸਾਈਜ਼ ਚੌਦਾਂ ਬਾਈ ਬਾਰਾਂ ਹੈ। ਤਾਂ ਵਾਸ਼ਰੂਮ ਜਿਹੜਾ ਹੈ, ਉਹ 'ਚ ਸਾਰੇ ਟਾਇਲ ਲੱਗੀ ਹੋਈ ਹੈ, ਛੱਤ ਤੱਕ ਟਾਇਲ ਲੱਗੀ ਹੋਈ ਹੈ ਜੀ। ਇਸ ਦਾ ਸਾਈਜ਼ ਤੇਤੀ ਫੁੱਟ ਮੱਥਾ ਹੈ, ਚੁਰੰਜਾ ਫੁੱਟ ਲੰਬਾਈ ਹੈ ਜੀ ਇਸ ਕੋਠੀ ਦੀ। ਤੁਹਾਨੂੰ ਸਾਰੇ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾ ਦਿੰਦੇ ਆ ਜੀ ਸਾਰੇ ਪਾਸੇ। ਆਹ ਦੇਖੋ ਜੀ, ਇਹ ਕੋਠੀ ਦਾ ਮੂੰਹ ਉੱਤਰ ਵਾਲੇ ਪਾਸੇ ਹੈ ਅਤੇ ਇਹ ਬਾਹਰੋਂ ਸੜਕ ਤੋਂ ਚਾਰ ਫੁੱਟ ਉੱਚੀ ਕੁਰਸੀ ਹੈ ਜੀ ਇਹਦੀ। ਆਹ ਪੌੜੀਆਂ ਜਾ ਰਹੀਆਂ ਉੱਪਰ, ਪੌੜੀਆਂ ਦੇ ਨੀਚੇ ਦਰਵਾਜ਼ਾ ਲੱਗਾ ਹੋਇਆ ਜਗ੍ਹਾ ਤੇ ਸਿਲੰਡਰ ਸਿਲੰਡਰ ਰੱਖਣ ਨੂੰ। ਤੇ ਆਹ ਜੀ ਮੇਨ ਐਂਟਰੀ ਹੋ ਗਈ। ਮੇਨ ਐਂਟਰੀ ਤੇ ਸਾਰਾ ਲੋਬੀ ਏਰੀਆ ਬਣਿਆ ਹੋਇਆ, ਤੁਹਾਨੂੰ ਦਿਖਾ ਦਿੰਦੇ ਆ। ਕੁਝ ਇੱਧਰ ਵਾਲੀ ਸਾਈਡ ਸਾਰਾ ਲੋਬੀ ਏਰੀਆ ਬਣਿਆ ਹੋਇਆ, ਇੱਕ ਸਾਈਡ ਤੇ ਕਿਚਨ ਬਣੀ ਹੋਈ ਹੈ ਤੇ ਸਾਹਮਣੇ ਪੂਜਾ ਰੂਮ ਬਣਿਆ ਹੋਇਆ। ਤੁਹਾਨੂੰ ਸਭ ਤੋਂ ਪਹਿਲਾਂ ਕਿਚਨ ਦਿਖਾ ਦਿੰਦੇ ਆ ਜੀ। ਆਹ ਦੇਖੋ, ਇਹ ਕਿਚਨ ਬਣੀ ਹੋਈ ਹੈ। ਕਿਚਨ ਬਹੁਤ ਖੁੱਲ੍ਹੀ ਡੁੱਲੀ ਬਣੀ ਹੋਈ ਹੈ, ਨਾਲ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਤੁਹਾਨੂੰ ਸਾਰੇ ਪਾਸੇ ਇੱਕ ਵਾਰੀ ਕੈਮਰਾ ਘੁਮਾ ਕੇ ਵੀ ਦਿਖਾ ਦਿੰਦੇ ਹਾਂ ਸਾਰੇ ਪਾਸੇ ਕਿਚਨ। ਤੇ ਇਹਦੇ ਨਾਲ ਹੀ ਆਹ ਲੋਬੀ ਏਰੀਆ ਬਣਿਆ ਹੋਇਆ। ਆਹ ਦੇਖੋ ਜੀ, ਛੱਤ ਤੇ ਲਾਈਟਿੰਗ ਦਾ ਕੰਮ ਸਾਰਾ ਹੋਇਆ ਹੋਇਆ ਜੀ। ਕੋਠੀ ਇਹ ਨਵੀਂ ਹੀ ਤਿਆਰ ਹੋਈ ਹੈ ਹਜੇ। ਤੇ ਇੱਧਰਲੇ ਪਾਸੇ ਰੂਮ ਬਣਿਆ, ਇਹ ਬੱਚਿਆਂ ਦਾ ਰੂਮ ਹੈ। ਇਹ ਵੀ ਰੂਮ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਅਤੇ ਇੱਥੇ ਡਾਊਨ ਸੀਲਿੰਗ ਹੋਈ ਹੋਈ ਹੈ।
ਤੇ ਇਹਦੇ ਨਾਲ ਹੀ ਡਰੈਸਿੰਗ ਰੂਮ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਜੀ। ਆਹ ਦੇਖੋ ਜੀ, ਇਹ ਡਰੈਸਿੰਗ ਰੂਮ ਬਣਿਆ ਹੋਇਆ ਤੇ ਇਹਦੇ ਨਾਲ ਹੀ ਹੋਇਆ। ਆਹ ਦੇਖੋ ਜੀ, ਅਟੈਚ ਵਾਸ਼ਰੂਮ ਬਣਿਆ ਹੋਇਆ। ਇਹ ਵਾਸ਼ਰੂਮ ਦੋ ਕਮਰਿਆਂ ਨਾਲ ਅਟੈਚ ਹੁੰਦਾ, ਇੱਕ ਬੱਚਿਆਂ ਵਾਲੇ ਕਮਰਿਆਂ ਨਾਲ ਅਟੈਚ ਹੁੰਦਾ, ਇੱਕ ਇੱਧਰਲੇ ਪਾਸੇ ਹੋਰ ਰੂਮ ਹੈ, ਉਹਦੇ ਨਾਲ ਵੀ ਇਹ ਅਟੈਚ ਹੁੰਦਾ ਵਾਸ਼ਰੂਮ। ਇਹਦੇ ਨਾਲ ਹੀ ਵੈਂਟੀਲੇਸ਼ਨ ਵਾਸਤੇ ਜੰਗਲਾ ਲੱਗਾ ਉੱਪਰ ਤੇ ਨਾਲ ਹੀ ਮਿਆਨੀ ਵੀ ਬਣੀ ਹੋਈ ਹੈ ਓਵਰ ਸਮਾਨ ਰੱਖਣ ਵਾਸਤੇ। ਤੇ ਇਹਦੇ ਨਾਲ ਹੀ ਜਿਹੜਾ ਕਮਰਾ ਅਟੈਚ ਹੈ, ਤੁਹਾਨੂੰ ਉਹ ਵੀ ਇੱਕ ਵਾਰ ਦਿਖਾ ਦਿੰਨੇ ਆ। ਆਹ ਦੇਖੋ ਜੀ, ਆਹ ਦੂਜਾ ਰੂਮ ਬਣਿਆ ਹੋਇਆ, ਇਹ 'ਚ ਵੀ ਡਾਊਨ ਸੀਲਿੰਗ ਹੋਈ ਹੋਈ ਹੈ। ਜਿਹੜਾ ਵਾਸ਼ਰੂਮ ਸੀਗਾ ਦੋਨਾਂ ਨਾਲ ਅਟੈਚ ਹੁੰਦਾ ਜੀ। ਆਹ ਦੇਖੋ ਜੀ, ਇਹਦਾ ਦਰਵਾਜ਼ਾ ਇੱਧਰਲੇ ਪਾਸੇ ਆ ਗਿਆ। ਇਸ ਰੂਮ ਦੇ ਨਾਲ ਇੱਕ ਸਟੋਰ ਰੂਮ ਬਣਿਆ ਹੋਇਆ। ਆਹ ਦੇਖੋ ਜੀ, ਆਹ ਸਟੋਰ ਰੂਮ ਬਣਿਆ ਹੋਇਆ ਓਵਰ ਦਾ ਸਮਾਨ ਰੱਖਣ ਵਾਸਤੇ ਤੇ ਨਾਲ ਹੀ ਇਹਦੇ ਵਿੱਚ ਵੀ ਮਿਆਨੀ ਪਾਈ ਹੋਈ ਹੈ। ਬਾਕੀ ਤੁਸੀਂ ਇਸ ਕੋਠੀ ਬਾਰੇ ਕੁਝ ਪੁੱਛਣਾ ਹੋਵੇ ਤਾਂ ਮਾਲਕਾਂ ਦਾ ਨੰਬਰ ਉੱਪਰ ਦਿੱਤਾ ਹੋਇਆ, ਤੁਸੀਂ ਉਹਨਾਂ ਨੂੰ ਸਿੱਧਾ ਫੋਨ ਕਰਕੇ ਪੁੱਛ ਸਕਦੇ ਹੋ ਜੀ। ਇੱਕ ਵਾਰ ਤੁਹਾਨੂੰ ਦੁਬਾਰਾ ਕੈਮਰਾ ਘੁਮਾ ਕੇ ਦਿਖਾ ਦਿੰਦੇ ਵਾਸ਼ਰੂਮ ਵਾਲੀ ਸਾਈਡ ਸਾਰਾ ਏਰੀਆ। ਆਹ ਦੇਖੋ ਜੀ, ਆਹ ਵੈਂਟੀਲੇਸ਼ਨ ਵਾਸਤੇ ਰਸਤਾ ਤੇ ਨਾਲ ਹੀ ਉਧਰ ਵਾਸ਼ਰੂਮ ਵਾਲਾ ਰਸਤਾ ਹੈ ਜੀ, ਜਿਹੜਾ ਦੋਨਾਂ ਰੂਮਾਂ ਨਾਲ ਅਟੈਚ ਹੁੰਦਾ ਹੈ। ਠੀਕ ਹੈ ਜੀ। ਇਹ ਦੋਨੋਂ ਕਮਰਿਆਂ ਦਾ ਸਾਈਜ਼ ਜਿਹੜਾ ਹੈਗਾ ਉਹ ਚੌਦਾਂ ਬਾਈ ਬਾਰਾਂ ਦਾ ਹੈ ਜੀ ਤੇ ਇੱਕ ਕਮਰੇ ਦਾ ਜਿਹੜਾ ਸਾਈਜ਼ ਹੈ ਉਹ ਤੇਰਾਂ ਬਾਈ ਬਾਰਾਂ ਦਾ ਹੈ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਤੁਹਾਨੂੰ ਮੈਂ ਇਸ ਦਾ ਐਡਰੈਸ ਅਤੇ ਡਿਮਾਂਡ ਦੱਸ ਦਿੰਦਾ, ਤੁਸੀਂ ਨੋਟ ਕਰ ਲਿਓ ਆਪਣੇ ਕੋਲ। ਇਹ ਜੀ ਦੋ ਸੌ ਚਾਰ ਗਜ਼ ਜਗ੍ਹਾ, ਨੋਰਥ ਫੇਸ ਬਣੀ ਹੋਈ ਹੈ, ਰਜਿਸਟਰੀ ਵਾਲੀ ਜਗ੍ਹਾ ਹੈ ਜੀ ਇਹ। ਇਹਦਾ ਸਾਈਜ਼ ਤੇਤੀ ਬਾਈ ਚੁਰੰਜਾ ਹੈ ਤੇ ਇਸ ਦੀ ਡਿਮਾਂਡ ਜਿਹੜੀ ਹੈ ਉਹ ਮਾਲਕਾਂ ਨੇ ਤੇਤੀ ਲੱਖ ਰੁਪਏ ਰੱਖੀ ਹੈ। ਤੇ ਇਹਦਾ ਜਿਹੜਾ ਐਡਰੈਸ ਹੈਗਾ ਉਹ ਡੇਹਲੋਂ ਹੈ, ਇਹ ਡੇਹਲੋਂ ਵਿੱਚ ਪੈਂਦੀ ਹੈ ਜੀ ਕੋਠੀ। ਡੇਹਲੋਂ ਮੇਨ ਚੌਂਕ ਦਾ ਰਸਤਾ ਇਸ ਘਰ ਤੋਂ ਇੱਕ ਮਿੰਟ ਦਾ ਹੈ ਸਿਰਫ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ ਕੋਠੀਆਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।